YouTube channel ਦੇਖਣ ਵਾਲੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਾਂਜੀ ਬਾਈ ਜੀ, ਅੱਜ ਤੁਹਾਡੇ ਵਾਸਤੇ Tractor ਲੈ ਕੇ ਆਏ ਹਾਂ ਜੀ 735 Sawraj। ਇਹ ਮਾਡਲ ਹੈਗਾ ਵੀ ਜੀ 1997, PB 26 number ਹੈ ਜੀ। ਫਸਟ ਪਾਰਟੀ ਦਾ ਨਾਮ ਹੈ ਜੀ ਇਹ, ਤੇ ਕਾਪੀ ਕਾਗਜ਼ ਮੌਕੇ ਤੇ ਹਾਜ਼ਰ ਨੇ ਜੀ। ਤੇ ਟਾਇਰ ਇਹਦੇ ਵੀ ਜੀ ਪਿਛਲੇ ਵਾਲੇ ਹੈਗੇ ਨੇ MRF ਦੇ 50% ਜੀ, ਤੇ ਅੱਗੇ ਦੇ ਟਾਇਰ ਹੈਗੇ ਨੇ ਵੀ ਜੀ 80%। ਬਾਕੀ Tractor ਪੂਰਾ ਕੋਕਾ ਜੀ, ਕੋਈ ਗੇਅਰ 'ਚ ਆਵਾਜ਼ ਨਹੀਂ ਹੈਗੀ ਜੀ, ਕੋਈ ਮਗਰੋਂ ਆਵਾਜ਼ ਨਹੀਂ ਹੈਗੀ, ਕੋਈ ਇੰਜਨ 'ਚ ਬੈਕ ਪ੍ਰੈਸ਼ ਨਹੀਂ ਹੈਗਾ, ਕੋਈ ਬਲੋ ਨਹੀਂ ਮਾਰਦਾ ਜੀ। Tractor ਵੀ ਪੂਰਾ ਚੰਗਾ ਜੀ, ਪੂਰਾ ਸੁਨੱਖਾ Tractor ਹੈ ਜੀ, ਇਹਨੂੰ ਆਪਾਂ ਪੂਰੇ ਸੋਹਣੇ Tractor ਨੇ ਗਿਣਨਾ ਜੀ, ਸੋਹਣਾ Tractor ਹੈ ਪੂਰਾ ਜੀ। ਬਾਕੀ Tractor ਇੱਕ ਨੰਬਰ ਹੈ ਜੀ, ਕੋਈ ਕਿਸੇ ਪਾਸੇ 1 ਰੁਪਏ ਦੀ ਕਮੀ ਨਹੀਂ Tractor ਦੀ। ਬਾਕੀ Tractor ਪੂਰਾ ਚੰਗਾ। ਤੇ ਹੁਣ ਦੇਖੋ ਤੁਸੀਂ Tractor ਦੀ ਵੀਡੀਓ ਜੀ। ਦੇਖੋ ਜੀ ਰਿਮਾਂ ਦੀ ਕੰਡੀਸ਼ਨ ਜੀ, MRF ਦੇ ਟਾਇਰ ਨੇ ਮਗਰਲੇ ਜੀ, ਤੇ ਮੂਹਰਲੇ ਕੋਲ ਨਵੀਂ ਜੀ ਕੰਪਨੀ ਹੈ ਜੀ। ਲਓ ਜੀ, Tractor ਦੀ ਕੰਡੀਸ਼ਨ ਦੇਖੋ। ਲਓ, 97 ਦਾ ਹੀ ਮਾਰਕ ਆ ਜੀ, 97 ਦੀ ਕਾਪੀ ਹੈ ਜੀ। ਸ਼ੋਅ ਦੇਖੋ ਜੀ Tractor ਦੀ। ਲਓ ਜੀ, ਤੇ ਚੈਂਬਰ ਇਹਨੂੰ ਦੂਜਾ ਭਾਰਾ ਲਾਇਆ ਜੀ। ਤੇ ਬੈਟਰੀ ਬਾਈ ਜੀ ਮਰਵਾਉਂਦੇ ਚ ਨਵਿਆਂ ਵਰਗੀ ਹੈ ਜੀ। ਲਓ ਕੋਈ ਮੂਹਰੋਂ ਜੀ ਹਿੱਸਾ ਜੀ, ਦੇਖੋ ਜੀ, ਪੂਰਾ ਚੰਗਾ ਜੀ। ਟਾਇਰ ਡੈਂਡ ਵਗੈਰਾ ਦੇਖੋ ਨਾਲ ਦੇ Tractor ਦੇ। ਦੇਖੋ ਜੀ ਇੰਜਨ ਹੈ
ਕੁੱਤੇ ਤੋਂ ਭੱਜ ਲਿਆ ਕਰ, ਚੰਗਾ।
97 ਦਾ ਹੀ ਮਾਰਕਾ ਜੀ।
ਠੀਕ ਆ, ਜੇ ਕੁੱਤਾ ਆ ਗਿਆ ਭੱਜ ਲਈ।
ਤੇ ਬਾਈ ਜੀ ਆਹ Tractor 'ਚ ਇੱਥੇ ਦਾ ਜ਼ਰੂਰ ਹੈ ਜੀ, ਆਹ ਗੋਲਾ ਦੋਨੇ ਪਾਸੇ ਪਿੱਛੋਂ ਜੀ। ਤੇ ਬਾਕੀ Tractor ਪੂਰਾ ਚੰਗਾ ਜੀ। ਤੇ ਕਿਹੜਾ ਬਾਈ ਦੇਖੋ ਇੱਥੇ ਆਹ ਜੀ। ਤੇ ਬਾਕੀ Tractor ਪੂਰਾ ਸੁਨੱਖਾ, ਕੋਈ ਕਮੀ ਨਹੀਂ ਹੈਗੀ Tractor ਜੀ। ਆਹ ਇਹਨਾਂ ਨੂੰ ਆਦਤ Sawraj ਨੂੰ ਜੀ।
ਭੱਜੀ ਨਾ ਚੰਗਾ।
ਆਹ ਦੇਖੋ ਲਿੰਕਾਂ ਲੁੰਕਾਂ ਦੀ ਕੰਡੀਸ਼ਨ ਜੀ ਪੂਰੀ ਵਧੀਆ ਜੀ।
ਕੁੜੀ ਨਹੀਂ ਤੇਰਾ।
ਪਹਿਲੇ ਨੂੰ ਹੈ ਜੀ ਖੰਨੇ ਦਾ, ਫਸਟ ਪਾਰਟੀ ਦਾ ਨੰਬਰ ਹੈ ਜੀ। ਤੇ ਬਾਈ ਜੀ Tractor ਦੀ ਡਿਮਾਂਡ ਹੈਗੀ ਹੈ ਜੀ 1.5 ਲੱਖ ਰੁਪਈਆ, ਤੇ ਮੌਕੇ 'ਤੇ ਮਾਨਤਾਨ ਕਰਾਂਗੇ ਜੀ। ਤੇ ਵੀਰ ਜੀ ਸਾਡਾ ਚੈਨਲ ਦੇਖ ਕੇ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਠੀਕ ਹੈ ਵੀਰ ਜੀ, ਸ਼ੁਕਰੀਆ, ਧੰਨਵਾਦ।